ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਾਜੀ ਪਲੂਣ ਬੱਚੀ ਸੂਈ ਵੀ, ਜਿਹਦੇ ਮਗਰ ਵੀ ਬੱਚਾ ਫੀਮੇਲ ਕਾਫ ਆ, ਇਹ ਸੇਲ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਚੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰੇ, ਨਾਮ ਹੈਗਾ ਗਗਨਦੀਪ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ, ਤੇ ਮੋਬਾਈਲ ਨੰਬਰ ਵੀਰ ਆਪਣਾ?
88722 45699।
88722
45699।
45699।
ਹਾਂਜੀ ਵੀਰੇ।
ਜਿਹੜਾ ਬੱਚੀ ਦੇਖੇ ਨਾ ਪਲੂਣ, ਪਹਿਲਾ ਸੂਆ ਸੂਈ ਆ ਹਨਾ?
ਹਾਂਜੀ ਵੀਰੇ, ਪਹਿਲਾ ਸੂਆ ਸੂਈ।
ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਵੀਰੇ, ਇਹਨੂੰ ਮੰਨ ਕੇ ਚੱਲ ਵੀ ਜੇਰ ਜੂਰ ਕੰਪਲੀਟ ਪੈ ਗਈ, ਰਾਤ ਸੂਈ ਸੀਗੀ ਇਹ 2:30 ਵਜੇ ਸੁਬਾਹ ਦੇ ਟਾਈਮ।
ਠੀਕ ਹੈ, ਤੇ ਬੱਚਾ ਬੜਾ ਪਿਆਰਾ ਦਿੱਤਾ ਇਹਨੇ ਹਨਾ?
ਹਾਂ ਵੀਰੇ, ਬੱਚੀ ਆ।
ਸੋ ਜਿਵੇਂ ਕਿ ਦਾੜੀ ਨੂੰ ਮੁੱਛਾਂ ਵਧੀਆ, ਬੱਚਾ ਬੜਾ ਪਿਆਰਾ। ਕੋਈ ਰਿਕਾਰਡ ਪਤਾ ਕਿਹੜੇ ਸੀਮਨ ਦੀ ਹੈ?
ਹਾਂ ਵੀਰੇ, ਇਹ ABS ਦੇ ਸਪਾਈਕ ਦੀ ਹੈ ਵੀਰੇ ਬੱਚੀ ਆ।
ਠੀਕ ਹੈ, ABS ਦੇ ਸਪੈਕ ਦੀ ਦੱਸੀ ਆਪਾਂ ਨੂੰ।
ਹੂੰ।
ਤੇ ਜੇਰ ਜੂਰ ਜਮਾ ਡਨ?
ਹਾਂ ਵੀਰੇ, ਕੰਪਲੀਟ।
ਠੀਕ ਹੈ, ਦੁੱਧ ਦੀ ਗੱਲ ਕਰੀਏ, ਅੰਦਾਜ਼ਾ ਹੈ ਕਿੰਨਾ ਕੁ ਪਾ ਦੂਗੀ ਇਹ?
ਵੀਰੇ, ਦੁੱਧ ਤਾਂ ਮੰਨ ਕੇ ਚੱਲ ਵੀ 20 ਤੋਂ ਬਾਹਰ ਹੀ ਚੱਲੂਗੀ ਇਹ।
ਠੀਕ ਹੈ, ਤੇ ਬਾਕੀ ਲੇਵਾ ਲੂਵਾ ਬੜਾ ਤਕੜਾ ਹਨਾ?
ਹਾਂਜੀ ਵੀਰੇ। ਹਾਂ, ਫਿਟਿੰਗ ਫੁਟਿੰਗ ਵਾਲਾ ਲੱਗਿਆ ਵਾ ਲੇਵਾ, ਬਹੁਤ ਸੋਹਣਾ ਬੱਚੀ, ਪੂਰੀ ਖਰੀ ਆ ਵੀਰੇ।
ਚੋਣ ਚਵਾਦੀ ਵਧੀਆ ਨਿਕਲੀ ਹੈ? ਚਵਾਈ ਦੇਖ ਸਕਦੇ ਹੋ, ਕਿਆ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣਾ ਤੇ ਮੋਟਾ ਮੋਟਾ ਚੋਣਾ ਜਮਾ ਹਨਾ। ਤੇ ਫਿਰ ਜਿਉਂ ਜਿਉਂ ਚਵਾਈਆਂ ਹੋਣਗੇ, ਕਹਿੰਦਾ ਬਾ ਚਾਹੇ ਵੀ ਹੱਥੀ ਚੋਲੇ ਚਾਹੇ ਮਸ਼ੀਨੀ ਹਨਾ,
ਜਿਵੇਂ ਮਰਜ਼ੀ ਬਾਈ ਕੋਈ ਚਵਾਈ ਕਰ ਲੇ।
ਠੀਕ ਹੈ, ਕਹਿੰਦਾ ਬਾ 20 ਕਿਲੋ ਦੁੱਧ ਖਰਾ ਪਾਊਗੀ ਬੱਚੀ। ਤੇ ਬਾਕੀ ਲੇਵਾ ਬੜਾ ਫਿੱਟ ਫਾੜਾ ਹਨਾ।
ਹਾਂ, 20 ਕਿਲੋ।
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਹਾਂ ਬਾਈ। ਵੀਰੇ, ਰੇਟ ਇਹਦਾ ਮੁੱਲ ਹੈਗਾ 95,000।
ਜੀ।
ਹਾਂ, ਤੇ ਬਾਅਦ 93,000 ਦੀ ਦੇ ਦਿਆਂਗੇ ਵੀਰੇ ਬੱਚੀ ਨਾਲ।
ਤੋਰੀ ਬਾਹਰ ਨੂੰ ਇਹਨੂੰ ਵਗੈਰਾ ਦੇਖ ਸਕਦੇ ਹੋ, ਬੱਚੀ ਦਾ ਸੋਹਣਾ ਸਾਫ ਸੁਥਰਾ, ਥੋੜਾ ਬੱਚੇ ਦਾ ਕਰਦੀ ਆ ਹਨਾ।
ਚੱਲ ਚੱਲ ਚੱਲ,
ਤੇ ਲੇਵਾ ਦੇਖੋ ਜਮਾ, ਕਿਆ ਬਾਤ ਆ, ਕੰਪੈਕਟ ਹਵਾਨਾ। ਮੁੱਲ 95,000 ਰੁਪਿਆ, 93,000 ਦੀ ਲੈ ਚੱਲ ਵੀਰੇ, ਖੋਲਣੀ ਕੋ ਬੱਚੇ ਕੋਲ ਕੋਈ ਨਾ।
ਆ ਜਾ ਉਧਰ ਉੱਥੇ ਵਾਲੇ ਪਾਸੇ ਲੈ ਜਾ, ਖੋਰਨੀ ਵਾਲੇ ਪਾਸੇ ਉਧਰ।
ਤੇ 93,000 ਦੀ ਵੀਰ ਕਹਿੰਦਾ ਜੈਸ ਔਰ ਨੋ ਦੇ ਦਾਂਗੇ। 20 ਕਿਲੋ ਦੁੱਧ ਖਰਾ ਪਾ ਦੇਣਾ, ਮਗਰ ਬੱਚੀ ਆ ਬਹੁਤ ਪਿਆਰੀ। ਸੋ ਥਾਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ। ਪਿੰਡ ਮੀਨੀਆ, ਜ਼ਿਲ੍ਹਾ ਮੋਗੇ ਦਾ ਪਿੰਡ ਹੈ ਜਿੱਥੇ ਆਪਾਂ ਵੀਡੀਓ ਕਵਰ ਕੀਤੀ ਸੂਈ ਸਵਾਈ। 93,000 ਚੋਂ ਮਾਨ, 93,000 ਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਬਾ ਵੀਰੇ, ਮਾਣ ਦਾਣੀ ਆ, ਮੁੱਲ 95 ਕਰ, 93 ਦੀ ਦੇ ਦਿਆਂਗੇ, ਕੋਈ ਨਾ ਕੋ ਕਰ ਦਿਆਂਗੇ, ਕੋਈ ਨਹੀਂ।
ਠੀਕ ਹੈ, ਤੇ ਦੁੱਧ 20 ਕਿਲੋ ਖਰਾ ਮੰਨ ਕੇ ਲੈ ਲੈ, ਮਗਰ ਬੱਚੀ, ਜੇ ਜਰੂਰ ਜਮਾ ਡਨ।
ਹਾਂ ਵੀਰੇ, ਕੰਪਲੀਟ।
ਨੰਬਰ ਬੋਲ ਜੀ ਦੁਬਾਰੇ।
88722 45699।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।